ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 2364 ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਤੁਹਾਡੇ ਸਭ ਦੀ ਡਿਮਾਂਡ ਤੇ ਇਹ ਜਿਹੜੀ ਵੀਡੀਓ ਹੈ ਹਾਜ਼ਰ ਹੈ, ਜਿਸ ਦੇ ਵਿੱਚ ਆਪਾਂ ਸਟੈਪ ਬਾਏ ਸਟੈਪ ਗੱਲ ਕਰਾਂਗੇ ਕਿ ਕਿਸ ਤਰੀਕੇ ਨਾਲ ਜਿਹੜੀ ਸਕਰੂਟਨੀ ਦੀ ਫਾਈਲ ਹੈ ਉਹ ਤਿਆਰ ਕਰਨੀ ਹੈ। ਬਹੁਤ ਸਾਰੀ ਦੇਖੋ ਫਾਈਲ ਦੇ ਵਿੱਚ ਕਮੀਆਂ ਹੁੰਦੀਆਂ ਨੇ, ਜਿਹਦੇ ਕਰਕੇ ਓਬਜੈਕਸ਼ਨਸ ਲੱਗ ਜਾਂਦੀਆਂ ਨੇ ਡਿਪਾਰਟਮੈਂਟ ਵੱਲੋਂ। ਤਾਂ ਇਸ ਕਰਕੇ ਪ੍ਰੋਪਰ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ ਤੇ ਸਟੈਪ ਬਾਏ ਸਟੈਪ ਤੁਸੀਂ ਚੀਜ਼ਾਂ ਨੂੰ ਸਮਝਣਾ ਹੈ ਤੇ ਉਸੇ ਤਰੀਕੇ ਨਾਲ ਜਿਹੜੀ ਆਪਣੀ ਡਾਕੂਮੈਂਟ ਫਾਈਲ ਹੈ ਸਕਰੂਟਨੀ ਦੀ, ਉਹ ਤਿਆਰ ਕਰਨੀ ਹੈ। ਕਲੀਅਰ ਹੈ ਜੀ? ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਇਸ ਦੇ ਨਾਲ ਹੀ ਦੇਖੋ, ਬਹੁਤ ਸਾਰੇ ਕੈਂਡੀਡੇਟਸ ਦੇ ਇਹ ਵੀ ਕੁਐਸਚਨ ਸਨ ਕਿ ਆਈਡੀ ਪ੍ਰੂਫ ਕਿਹੜਾ ਲੱਗੇਗਾ, ਜਿਹੜਾ PSTET ਦਾ ਰਿਵਾਈਜ਼ ਹੋ ਕੇ ਰਿਜ਼ਲਟ ਆਇਆ ਸੀ ਉਹ ਸਰਟੀਫਿਕੇਟ ਵੈਲਿਡ ਹੈ ਜਾਂ ਨਹੀਂ, ਜਿਹੜੇ ਕਾਸਟ ਦੇ ਸਰਟੀਫਿਕੇਟ ਨੇ ਜਾਂ ਰੈਜ਼ੀਡੈਂਸ ਦੇ ਸਰਟੀਫਿਕੇਟ ਨੇ, ਰੈਜ਼ੀਡੈਂਸ ਦੇ, ਰਿਹਾਇਸ਼ ਦੇ, ਹੈ ਨਾ, ਉਹ ਕਿੰਨੇ ਈਅਰ ਦੇ ਵੈਲਿਡ ਨੇ। ਤਾਂ ਇਹਨਾਂ ਸਾਰੇ ਡਾਊਟਸ ਨੂੰ ਲੈ ਕੇ ਵੀ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਕਿ ਕਿਸ ਤਰੀਕੇ ਨਾਲ ਤੁਸੀਂ ਸਕਰੂਟਨੀ ਦੀ ਜਿਹੜੀ ਡਾਕੂਮੈਂਟ ਫਾਈਲ ਹੈ ਉਹ ਤਿਆਰ ਕਰਨੀ ਹੈ। ਤਾਂ ਦੇਖੋ, ਸਭ ਤੋਂ ਪਹਿਲਾਂ ਇੱਕ ਤੁਸੀਂ ਸਿੰਪਲ ਫਾਈਲ ਲੈਣੀ ਹੈ, ਠੀਕ ਹੈ। ਫਾਈਲ ਦੇ ਵਿੱਚ ਕੀ ਕਰਨਾ ਹੈ ਤੁਸੀਂ, ਉਹਦੇ ਬਾਹਰ ਨਾ ਇੱਕ ਪਰਫੋਰਮਾ ਲਗਾਉਣਾ ਹੈ। ਮੈਂ ਪਰਫੋਰਮਾ ਤੁਹਾਨੂੰ ਦਿਖਾ ਦਿੰਦੀ ਹਾਂ ਕਿਹੜਾ ਲਗਾਉਣਾ ਹੈ ਜੀ। ਤਾਂ ਇਹ ਇਸ ਤਰੀਕੇ ਦਾ ਜਿਹੜਾ ਫਾਰਮ ਹੈ ਜਾਂ ਕਹਿ ਲਓ ਪੇਜ ਹੈ, ਇਹ ਤੁਸੀਂ ਫਾਈਲ ਦੇ ਬਾਹਰ ਅਟੈਚ ਕਰਨਾ ਹੈ, ਠੀਕ ਹੈ। ਫੈਵੀਕੋਲ ਲਗਾ ਕੇ ਪ੍ਰੋਪਰ ਤੁਸੀਂ ਆਪਣੀ ਫਾਈਲ ਦੇ ਬਾਹਰ ਲਗਾਉਣਾ ਹੈ। ਇਹ ਜਿਹੜਾ ਪੂਰਾ PDF ਹੈ, ਤੁਸੀਂ ਇਹਦਾ ਚਾਹੇ ਪ੍ਰਿੰਟ ਕਢਵਾ ਲਿਓ, ਚਾਹੇ ਤੁਸੀਂ ਆਪਣੇ ਇੱਕ ਵਾਈਟ ਪੇਜ 'ਤੇ ਖੁਦ ਵੀ ਲਿਖ ਸਕਦੇ ਹੋ, ਉਹ ਵੀ ਜਿਹੜਾ ਕੋਈ ਦਿੱਕਤ ਤੁਹਾਨੂੰ ਨਹੀਂ ਆਉਣ ਵਾਲੀ, ਠੀਕ ਹੈ। ਤਾਂ ਇਹ ਜਿਹੜਾ ਫਰੰਟ ਪੇਜ ਹੈ, ਯਾਨੀ ਆਪਾਂ ਜਿਹੜਾ ਬਾਹਰਲੀ ਸਾਈਡ ਫਾਈਲ ਦੇ ਕਵਰ ਲਗਾਵਾਂਗੇ, ਉਹਦੇ ਵਿੱਚ ਰਿਕਰੂਟਮੈਂਟ ਨੇਮ ਤੁਸੀਂ 23 ਚੋਣ ਭਰਤੀ ਭਰਨਾ ਆਪਣਾ, ਠੀਕ ਹੈ। ਰਜਿਸਟ੍ਰੇਸ਼ਨ ਨੰਬਰ ਭਰਨਾ ਹੈ ਆਪਣਾ, ਐਪਲੀਕੇਸ਼ਨ ਨੰਬਰ, ਪੋਸਟ ਤੁਸੀਂ ਭਰਨੀ ਹੈ ETT, ਠੀਕ ਹੈ, ਕਿਉਂਕਿ ETT ਦੀ ਪੋਸਟ ਹੈ। ਕਲੀਅਰ ਹੈ? ਨੇਮ ਆਫ the applicant, ਆਪਣਾ ਨਾਮ ਲਿਖਣਾ ਹੈ ਜੀ, ਆਪਣੇ ਪਿਤਾ ਜੀ ਦਾ ਨਾਮ, ਆਪਣੇ ਮਾਤਾ ਜੀ ਦਾ ਨਾਮ, ਆਪਣੀ ਡੇਟ ਆਫ ਬਰਥ, ਤੁਹਾਡੀ ਏਜ ਕਿੰਨੀ ਹੈ, ਕੈਟਾਗਰੀ 'ਚ ਕਿਹੜੀ 'ਚ ਅਪਲਾਈ ਕੀਤਾ ਸੀ ਤੁਸੀਂ, ਠੀਕ ਹੈ, ਸਬ ਕਾਸਟ ਕਿਹੜੀ ਹੈ, ਮੋਬਾਈਲ ਨੰਬਰ, ਠੀਕ ਹੈ। ਤਾਂ ਇਹ ਜਿਹੜੀ ਚੀਜ਼ਾਂ ਨੇ ਤੁਸੀਂ ਬਾਹਰ ਜਿਹੜੀਆਂ ਨੇ ਲਗਾ ਦੇਣੀਆਂ ਨੇ ਫਾਈਲ ਕਵਰ ਦੇ ਵਿੱਚ ਲਿਖ ਕੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਸੈਕਿੰਡ ਚੀਜ਼ ਆਪਾਂ ਨੇ ਕਰਨੀ ਹੈ, ਉਹ ਤੁਸੀਂ ਤਿਆਰ ਕਰਨਾ ਹੈ ਜੀ ਆਪਣੇ ਫਾਰਮ, ਠੀਕ ਹੈ। ਹੁਣ ਜਿਹੜਾ ਪਹਿਲੇ 'ਤੇ ਆਪਾਂ ਨੇ ਲਗਾਉਣਾ ਹੈ ਫਾਰਮ, ਉਹ ਤੁਸੀਂ ਲਗਾਉਣਾ ਹੈ ਜੀ ਇਹ ਵਾਲਾ ਫਾਰਮ, ਠੀਕ ਹੈ। ਇਹਨੂੰ ਪਹਿਲੇ ਨੰਬਰ 'ਤੇ ਲਗਾਉਣਾ ਹੈ ਤੁਸੀਂ। ਇਹਦੇ ਵਿੱਚ ਦੇਖੋ, ਜਿਹੜਾ ਉੱਪਰ ਲਿਖਿਆ ਹੈ ਨਾ ਨੱਥੀ ਕੀਤੇ ਪੰਨਿਆਂ ਦੀ ਗਿਣਤੀ, ਯਾਨੀ ਟੋਟਲ ਤੁਹਾਡੇ ਕਿੰਨੇ ਪੇਜ ਹੋਣਗੇ, ਉਹ ਤੁਸੀਂ ਲਿਖ ਕੇ ਆਪਦੇ ਸਾਈਨ ਕਰ ਦਿਓ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਤਾਂ ਇਹ ਪੜਤਾਲ ਫਾਰਮ ਲਗਾਉਣਾ, ਜਿਹਨੂੰ ਕਿ ਆਪਾਂ ਇਨਸਪੈਕਸ਼ਨ ਪਰਫੋਰਮਾ ਵੀ ਕਹਿ ਦਿੰਦੇ ਹਾਂ, ਠੀਕ ਹੈ। ਇਹਦੇ ਵਿੱਚ ਦੇਖੋ ਤੁਸੀਂ ਸਾਰਾ ਭਰ ਲੈਣਾ ਹੈ। ਜੇਕਰ ਤੁਹਾਨੂੰ ਭਰਨ ਸਮੇਂ ਕੋਈ ਦਿੱਕਤ ਆਉਂਦੀ ਹੈ, ਫਿਲਹਾਲ ਦੇਖੋ ਮੈਂ ਤੁਹਾਨੂੰ ਸਿੰਪਲ ਫਾਰਮ ਦੱਸਾਂਗੀ ਕਿ ਕਿਹੜੇ ਕਿਹੜੇ ਤੁਸੀਂ ਅਟੈਚ ਕਰਨੇ ਆ। ਵਿੱਚ ਭਰਨ ਵਾਲਾ ਮਟੀਰੀਅਲ ਜੇਕਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਆਪਣੀ ਫੋਟੋ ਵਗੈਰਾ ਲਗਾ ਕੇ ਆਪਦੀ ਜਾਣਕਾਰੀ ਜਿਹੜੀ ਹੈ ਸਾਰੀ ਭਰ ਦੇਣੀ ਹੈ, ਰਜਿਸਟ੍ਰੇਸ਼ਨ ਨੰਬਰ, ਰੋਲ ਨੰਬਰ, ਠੀਕ ਹੈ। ਜੋ ਵੀ ਤੁਹਾਡੇ ਮਾਰਕਸ ਆਏ ਨੇ ਐਗਜ਼ਾਮ ਦੇ ਵਿੱਚ, ਕਿੰਨੇ ਆਏ ਸੀ, ਕਿੰਨੇ ਨਹੀਂ, ਉਹ ਸਾਰਾ ਭਰ ਦੇਣਾ ਹੈ ਤੁਸੀਂ, ਠੀਕ ਹੈ। ਕੈਟਾਗਰੀ ਆਪਣੀ ਹੋ ਗਈ। ਤਾਂ ਇਹ ਸਭ ਤੋਂ ਪਹਿਲਾਂ ਇਨਸਪੈਕਸ਼ਨ ਪਰਫੋਰਮਾ ਲਗਾਉਣਾ ਹੈ। ਇਹ ਸਾਰਾ ਭਰ ਕੇ ਆਪਣੀ ਜਿਹੜੀ ਵਿੱਦਿਅਕ ਯੋਗਤਾ ਹੈ, ਯਾਨੀ ਦੇਖੋ ਸਭ ਤੋਂ ਬੇਸਿਕ ਤੋਂ ਸਟਾਰਟ ਕਰਨਾ ਹੈ, ਜਿਵੇਂ 10th, +2, ETT, ਫਿਰ ਆਪਣੀ ਜਿਹੜੀ ਹੈ PSTET, ਠੀਕ ਹੈ। ਚਾਰੋਂ ਚੀਜ਼ਾਂ ਜਿਹੜੀਆਂ ਨੇ ਉਹ ਲਿਖ ਦੇਣੀਆਂ ਨੇ, ਕਿਸ ਤਰੀਕੇ ਨਾਲ ਤੁਸੀਂ ਆਪਣੀ ਕੁਆਲੀਫਿਕੇਸ਼ਨ ਕੀਤੀ ਹੈ, ਰੈਗੂਲਰ ਕੀਤੀ ਹੈ, ਪ੍ਰਾਈਵੇਟ ਮੋਡ 'ਚ ਕੀਤੀ ਹੈ, ਕਦੋਂ ਪਾਸ ਹੋਏ, ਕਿੰਨੇ ਮਾਰਕਸ ਆਏ, ਕਿੰਨੀ ਪਰਸੈਂਟੇਜ ਹੈ, ਉਹ ਸਾਰਾ ਤੁਸੀਂ ਜਿਹੜਾ ਫਿਲਅਪ ਕਰ ਦੇਣਾ ਹੈ, ਠੀਕ ਹੈ।
ਉਸ ਤੋਂ ਬਾਅਦ ਪੰਜਾਬੀ ਪਾਸ, ਯਾਨੀ 10th 'ਚ, ਪਲੱਸ 2 'ਚ ਕਿਹੜੇ ਲੈਵਲ 'ਤੇ ਤੁਸੀਂ ਪੰਜਾਬੀ ਜਿਹੜੀ ਆ ਉਹ ਪਾਸ ਕੀਤੀ ਹੈ। ਮੇਨਲੀ ਤੁਸੀਂ 10th ਹੀ ਲਿਖ ਦਿਓ, ਠੀਕ ਹੈ, 10th 'ਚ ਕੀਤੀ ਹੈ। ਅਤੇ ਉਸ ਦੇ ਨੀਚੇ ਜਿਹੜੀ ਇਸ਼ੂ ਡੇਟ ਲਿਖਿਆ ਹੋਊਗਾ ਸਰਟੀਫਿਕੇਟ ਦਾ, ਉਹ ਤੁਸੀਂ ਇੱਥੇ ਤਰੀਕ ਜਿਹੜੀ ਹੈ ਲਿਖ ਸਕਦੇ ਹੋ, ਠੀਕ ਹੈ। ਜੋ ਵੀ ਬੋਰਡ ਹੋਊਗਾ ਤੁਹਾਡਾ, Punjab School Education Board, CBSE, ਜਿਹੜਾ ਵੀ ਉਹ ਤੁਸੀਂ ਇੱਥੇ ਲਿਖ ਸਕਦੇ ਹੋ। ਉਸ ਤੋਂ ਬਾਅਦ ਤੁਹਾਡਾ ਹੋਏਗਾ ਜੀ ਪੰਜਾਬ ਵਸਨੀਕ ਦਾ ਸਰਟੀਫਿਕੇਟ ਦੀ ਜਾਣਕਾਰੀ, ਇਹ ਤੁਸੀਂ ਫਿਲਅਪ ਕਰ ਦੇਣੀ ਹੈ, ਠੀਕ ਹੈ। ਕੈਟਾਗਰੀ ਦਾ ਹੋਊਗਾ, ਜਿਹੜੀ ਵੀ ਕੈਟਾਗਰੀ ਤੁਹਾਡੀ ਹੋਊਗੀ ਉਸੇ ਨੂੰ ਭਰਨਾ, ਜਿਵੇਂ SC ਹੋ ਗਿਆ, BC ਹੈ ਨਾ, ਐਕਸ ਸਰਵਿਸਮੈਨ, ਤਾਂ ਉਹਦੇ ਵਿੱਚੋਂ ਜਿਹੜਾ ਤੁਹਾਡੀ ਕੈਟਾਗਰੀ ਹੈ ਸਿਰਫ ਤੁਸੀਂ ਉਹੀ ਭਰਨਾ ਹੈ। ਇਸ ਦੇ ਵਿੱਚ ਦੇਖੋ, ਜਿਹੜਾ ਲਾਸਟ ਆਪਣੇ ਕੋਲ ਇਹ ਹੈ ਕਾਲਮ, ਇਹਦੇ ਵਿੱਚ ਤੁਸੀਂ ਯੈਸ ਔਰ ਨੋ ਭਰਨਾ ਹੈ, ਪੰਜਾਬੀ ਦੇ ਵਿੱਚ ਹਾਂ ਜਾਂ ਨਹੀਂ, ਜਿਵੇਂ ਰਜਿਸਟ੍ਰੇਸ਼ਨ ਫਾਰਮ ਹੈਗਾ ਜਾਂ ਨਹੀਂ। ਤਾਂ ਮੈਂ ਤੁਹਾਨੂੰ ਅੱਗੇ ਦੱਸਾਂਗੀ ਕਿ ਰਜਿਸਟ੍ਰੇਸ਼ਨ ਫਾਰਮ ਕਿੱਥੇ ਲੱਗੂਗਾ, ਠੀਕ ਹੈ। ਫੀਸ ਜਮ੍ਹਾਂ ਕਰਵਾਈ ਸੀ ਜਾਂ ਨਹੀਂ, 10ਵੀਂ ਦਾ ਸਰਟੀਫਿਕੇਟ ਹੈਗਾ ਜਾਂ ਨਹੀਂ, 12ਵੀਂ ਦਾ ਹੈਗਾ ਜਾਂ ਨਹੀਂ, ਜੋ ਜੋ ਚੀਜ਼ਾਂ ਤੁਸੀਂ ਲਗਾਈਆਂ ਨੇ ਉਹਦੇ ਮੂਹਰੇ ਹਾਂ ਲਿਖੀ ਜਾਇਓ, ਠੀਕ ਹੈ। ਉਹਦੇ ਸਾਹਮਣੇ ਜਿਹੜਾ ਤੁਸੀਂ ਹਾਂ ਹਾਂ ਲਿਖਣਾ, ਜੋ ਤੁਸੀਂ ਨਹੀਂ ਲਗਾਇਆ ਉਹਦੇ ਸਾਹਮਣੇ ਜਿਹੜਾ ਨਹੀਂ ਲਿਖ ਦੇਣਾ। ਕਲੀਅਰ ਹੈ ਜੀ? ਤਾਂ ਇਹ ਆਪਣਾ ਇਨਸਪੈਕਸ਼ਨ ਪਰਫੋਰਮਾ ਹੋਊਗਾ। ਇੱਥੇ ਆਪਣਾ ਜਿਹੜਾ ਫੇਰ ਤੋਂ ਉਮੀਦਵਾਰ ਦਾ ਨਾਮ, ਪਿਤਾ ਦਾ ਨਾਮ, ਇਹ ਸਾਰਾ ਭਰ ਕੇ, ਇਹ ਜਿਹੜਾ ਚੀਜ਼ ਹੈ ਸਕਰੂਟਨੀ ਦੁਆਰਾ, ਇਹ ਤੁਸੀਂ ਨਹੀਂ ਭਰਨਾ, ਇਹ ਸਾਰਾ ਉਹਨਾਂ ਦਾ ਆਪਣਾ ਦਫ਼ਤਰੀ ਕੰਮ ਹੋਊਗਾ। ਕਲੀਅਰ ਹੈ? ਇਹ ਉਹਨਾਂ ਦੇ ਆਪਣੇ ਸਾਈਨ ਵਗੈਰਾ ਹੋਣਗੇ। ਤਾਂ ਇਹ ਜਿਹੜਾ ਸਭ ਤੋਂ ਪਹਿਲਾਂ ਤੁਸੀਂ ਲਗਾਉਣਾ, ਇਹ ਹੈਗਾ ਆਪਣਾ ਇਨਸਪੈਕਸ਼ਨ ਪਰਫੋਰਮਾ, ਜਿਹੜਾ ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਫਾਈਲ ਕਵਰ ਦਿਖਾਇਆ ਏ ਅਤੇ ਇਹ ਵਾਲਾ ਦਿਖਾਇਆ ਹੈ ਪੜਤਾਲ ਫਾਰਮ। ਇਹ ਸਾਰੇ ਤੁਹਾਨੂੰ ਫਾਰਮ ਜਿਹੜੇ ਨੇ ਪ੍ਰਿੰਟ ਜੇ ਤੁਸੀਂ ਕਢਵਾਉਣੇ ਨੇ, ਤੁਹਾਨੂੰ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ। ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰਕੇ ਰੱਖ ਲਿਓ, ਉਸ ਤੋਂ ਬਾਅਦ ਤੁਸੀਂ ਜਿੱਥੋਂ ਮਰਜ਼ੀ ਪ੍ਰਿੰਟ ਜਿਹੜਾ ਕਢਵਾ ਸਕਦੇ ਹੋ। ਕਲੀਅਰ ਹੈ? ਯਾਨੀ ਸਭ ਤੋਂ ਪਹਿਲਾਂ ਬਾਹਰ ਫਾਈਲ ਕਵਰ ਹੋ ਗਿਆ, ਫਿਰ ਆਪਣਾ ਇਨਸਪੈਕਸ਼ਨ ਪਰਫੋਰਮਾ ਹੋ ਗਿਆ। ਉਸ ਤੋਂ ਬਾਅਦ ਦੇਖੋ ਦੂਜੇ ਨੰਬਰ 'ਤੇ ਕੀ ਲਗਾਉਣਾ ਹੈ ਆਪਾਂ ਨੇ। Then ਉਸ ਤੋਂ ਬਾਅਦ ਤੁਸੀਂ ਲਗਾਉਣਾ ਹੈ ਜੀ ਵਿੱਦਿਅਕ ਯੋਗਤਾ ਸੰਬੰਧੀ ਸੈਲਫ ਡਿਕਲੇਰੇਸ਼ਨ, ਯਾਨੀ ਸਵੈ ਘੋਸ਼ਣਾ ਪੱਤਰ, ਠੀਕ ਹੈ। ਇਹਦੇ ਵਿੱਚ ਤੁਸੀਂ ਆਪਣੀ ਕੁਆਲੀਫਿਕੇਸ਼ਨ ਭਰਨੀ ਹੈ, 10th, plus 2, ETT, TET, ਜਦੋਂ ਵੀ ਤੁਸੀਂ ਕਲੀਅਰ ਕੀਤਾ ਹੈ। ਜਿਵੇਂ ਦੇਖੋ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਵੇਂ ਭਰਨਾ ਹੈ, ਸਿਰਫ ਬੇਸਿਕ ਚੀਜ਼ਾਂ ਦੱਸ ਰਹੀ ਹਾਂ, ਠੀਕ ਹੈ ਮੈਂ ਤੁਹਾਨੂੰ। ਜਿਵੇਂ ਫਸਟ 'ਤੇ ਲਿਖਤਾ ਤੁਸੀਂ 10th class ਕਿਹੜੇ ਬੋਰਡ ਤੋਂ ਕੀਤੀ ਹੈ, PSEB ਤੋਂ, CBSE ਤੋਂ, ਵਿੱਦਿਅਕ ਸੈਸ਼ਨ ਕਿਹੜਾ, ਜਿਵੇਂ 2019 ਜਾਂ ਜਿਹੜੇ ਵੀ ਤੁਸੀਂ ਜਦੋਂ ਵੀ ਤੁਸੀਂ ਕੀਤੀ ਹੈ, ਉਹ ਤੁਸੀਂ ਲਿਖ ਦੇਣਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਣਾ ਉਹਦਾ ਦੱਸਣਾ ਵੀ ਕਿਹੜੇ ਜਗ੍ਹਾ ਤੋਂ ਤੁਸੀਂ ਕੀਤੀ ਹੈ, ਕਿਹੜੇ ਸਕੂਲ ਤੋਂ ਕੀਤੀ ਹੈ, ਕਿਹੜੇ ਬੋਰਡ ਤੋਂ ਕੀਤੀ ਹੈ, ਉਹ ਤੁਸੀਂ ਲਿਖਣਾ ਹੈ, ਠੀਕ ਹੈ। ਕਿਸ ਤਰੀਕੇ ਨਾਲ ਕੀਤੀ ਹੈ, ਰੈਗੂਲਰ ਕੀਤੀ ਹੈ, ਘਰ ਬੈਠੇ ਪ੍ਰਾਈਵੇਟ ਕੀਤੀ ਹੈ ਜਾਂ ਡਿਸਟੈਂਸ ਮੋਡ ਰਾਹੀਂ ਕੀਤਾ, ਉਹ ਲਿਖਣਾ ਹੈ, ਠੀਕ ਹੈ। ਇਹਨੂੰ ਤੁਸੀਂ ਇੱਥੇ ਜਿਹੜਾ ਹੈ ਕੁਛ ਨਹੀਂ ਭਰਨਾ, ਇੱਥੇ ਤੁਸੀਂ ਡੈਸ਼ ਫਿਲ ਕਰ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਪ੍ਰੀਖਿਆ ਕੇਂਦਰ ਦਾ ਨਾਂ ਜੋ ਤੁਸੀਂ ਇੱਥੇ ਲਿਖੋਗੇ, ਮੰਨ ਲਓ ਤੁਸੀਂ ਸਰਕਾਰੀ ਸੀਨੀਅਰ ਸੈਕੰਡਰੀ, ਜਿਹੜਾ ਵੀ ਤੁਹਾਡਾ ਸਕੂਲ ਹੈ 10th class ਦਾ, ਉਹ ਤੁਸੀਂ ਇੱਥੇ ਲਿਖੋਗੇ, ਉਹੀ ਤੁਸੀਂ ਇੱਥੇ ਪ੍ਰੀਖਿਆ ਕੇਂਦਰ ਦੇ ਨਾਂ 'ਤੇ ਲਿਖਣਾ ਹੈ, ਠੀਕ ਹੈ। Then ਇੱਥੇ ਆਪਣਾ ਐਡਰੈਸ ਲਿਖ ਦਿਓ ਜੀ, ਜੋ ਵੀ ਤੁਹਾਡਾ ਪਿੰਡ ਹੈ, ਤਹਿਸੀਲ ਹੈ, ਜ਼ਿਲ੍ਹਾ ਹੈ, ਜੋ ਵੀ ਹੈ ਤੁਹਾਡਾ, ਤੁਸੀਂ ਇੱਥੇ ਭਰ ਦੇਣਾ ਹੈ। ਵਿਸ਼ੇਸ਼ ਕਥਨ ਖਾਲੀ ਛੱਡ ਦੇਣਾ ਹੈ, ਠੀਕ ਹੈ। ਤਾਂ ਦੂਜੇ ਨੰਬਰ 'ਤੇ ਤੁਸੀਂ ਆਪਣਾ ਵਿੱਦਿਅਕ ਯੋਗਤਾ ਭਰਨੀ ਹੈ, ਜਿਵੇਂ ਪਹਿਲੇ 'ਤੇ 10th ਹੋ ਗਿਆ, ਪਲੱਸ 2, ਠੀਕ ਹੈ, ETT, ਫਿਰ ਆਪਣਾ ਜਿਹੜਾ ਟੈਟ। ਕਲੀਅਰ ਹੈ ਜੀ? ਤਾਂ ਇਹ ਤੁਸੀਂ ਦੂਜੇ ਨੰਬਰ 'ਤੇ ਭਰਨਾ ਹੈ। ਉਸ ਤੋਂ ਬਾਅਦ ਦੇਖੋ, ਇਸ ਤੋਂ ਬਾਅਦ ਕੀ ਭਰਨਾ ਹੈ ਆਪਾਂ ਨੇ, ਕੀ ਲਗਾਉਣਾ ਹੈ? ਤੀਜੇ ਨੰਬਰ 'ਤੇ ਆਪਾਂ ਨੇ ਲਗਾਉਣਾ ਹੈ ਜੀ ਰਜਿਸਟ੍ਰੇਸ਼ਨ ਪ੍ਰਿੰਟ, ਯਾਨੀ ਜਦੋਂ ਤੁਸੀਂ ਪੋਸਟਾਂ ਦੇ ਲਈ ਅਪਲਾਈ ਕੀਤਾ ਸੀ, ਠੀਕ ਹੈ, ਜਦੋਂ ਆਪਾਂ ਕਿਸੇ ਕੈਫੇ 'ਚ ਅਪਲਾਈ ਕਰਦੇ ਹਾਂ ਜਾਂ ਜਦੋਂ ਆਪਾਂ ਘਰੇ ਬੈਠੇ ਲੈਪਟੋਪ 'ਤੇ ਅਪਲਾਈ ਕਰਦੇ ਹਾਂ, ਤਾਂ ਜਦੋਂ ਆਪਣਾ ਸਾਰਾ ਕੰਪਲੀਟ ਹੋ ਜਾਂਦਾ, ਉਹ ਆਪਾਂ PDF 'ਚ ਸੇਵ ਕਰ ਲੈਂਦੇ ਹਾਂ, ਹੈ ਨਾ, ਜਾਂ ਪ੍ਰਿੰਟ 'ਚ ਸੇਵ ਕਰ ਲੈਂਦੇ ਹਾਂ। ਤਾਂ ਜੇ ਉਹ ਤੁਹਾਡੇ ਕੋਲ ਪ੍ਰਿੰਟ ਹੈਗਾ ਏ, ਠੀਕ ਹੈ, ਤਾਂ ਤੁਸੀਂ ਉਹਦਾ ਪ੍ਰਿੰਟ ਫੋਨ 'ਚ ਹੈਗਾ ਏ, ਲੈਪਟੋਪ 'ਚ ਹੈਗਾ, ਕਿਤੇ ਵੀ ਹੈਗਾ ਏ, ਤੁਸੀਂ ਉਹਦਾ ਪ੍ਰਿੰਟ ਕਢਵਾ ਲਓ, ਠੀਕ ਹੈ। ਉਹਦਾ ਪ੍ਰਿੰਟ ਤੁਸੀਂ ਨਾਲ ਲਗਾ ਦੇਣਾ ਏ। ਇਨ ਕੇਸ ਜੇਕਰ ਤੁਹਾਡੇ ਕੋਲ ਨਹੀਂ ਹੈਗਾ, ਮੰਨ ਲਓ ਜੇਕਰ ਤੁਸੀਂ ਜਿਵੇਂ ਦੇਖੋ ਵੈਸੇ ਤਾਂ ID password ਭਰ ਕੇ ਆ ਜਾਂਦਾ ਹੈ ਜੀ ਸਾਈਟ 'ਤੇ। ਜੇਕਰ ਤੁਹਾਡੇ ਕੋਲ ਨਹੀਂ ਵੀ ਹੈਗਾ ਤਾਂ ਤੁਸੀਂ ਸਿਰਫ ਰਜਿਸਟ੍ਰੇਸ਼ਨ ਫਾਰਮ, ਜੋ ਵੀ ਤੁਹਾਡਾ ਨੰਬਰ ਹੈ, ਰਜਿਸਟ੍ਰੇਸ਼ਨ ਨੰਬਰ ਅਤੇ ਐਪਲੀਕੇਸ਼ਨ ਨੰਬਰ, ਉਹ ਸਟਾਰਟਿੰਗ ਦੇ ਵਿੱਚ ਲਿਖ ਕੇ ਫਾਈਲ ਕਵਰ 'ਤੇ ਤੁਸੀਂ ਜਿਹੜਾ ਲਗਾ ਦੋਗੇ ਤਾਂ ਵੀ ਕੰਮ ਚੱਲ ਜਾਏਗਾ, ਠੀਕ ਹੈ। ਤਾਂ ਵੀ ਕੋਈ ਦਿੱਕਤ ਜਿਹੜੀ ਉਹ ਨਹੀਂ ਆਉਣ ਵਾਲੀ। ਵੈਸੇ ਤਾਂ ਜੇਕਰ ਰਜਿਸਟ੍ਰੇਸ਼ਨ ਪ੍ਰਿੰਟ ਹੋਵੇ then ਬਹੁਤ ਵਧੀਆ ਗੱਲ ਹੈ, ਜੇਕਰ ਨਹੀਂ ਵੀ ਹੁੰਦਾ ਤਾਂ ਵੀ ਕੋਈ ਦਿੱਕਤ ਨਹੀਂ, ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ ਹੈਗੀ। ਤੁਸੀਂ ਬਸ ਆਪਣਾ ਰਜਿਸਟ੍ਰੇਸ਼ਨ ਨੰਬਰ ਅਤੇ ਐਪਲੀਕੇਸ਼ਨ ਨੰਬਰ ਜਿਹੜਾ ਉਹ ਲਿਖ ਦੇਣਾ ਹੈ। ਕਲੀਅਰ ਹੈ? ਉਸ ਤੋਂ ਬਾਅਦ ਤੁਸੀਂ ਕਿਹੜਾ ਸਰਟੀਫਿਕੇਟ ਲਗਾਉਣਾ ਹੈ? ਤਾਂ ਤੁਸੀਂ ਉਸ ਤੋਂ ਬਾਅਦ ਜਿਹੜਾ ਲਗਾਉਣਾ ਹੈ ਜੀ 10th ਦਾ ਸਰਟੀਫਿਕੇਟ, ਠੀਕ ਹੈ। 10th ਦੇ ਸਰਟੀਫਿਕੇਟ ਦੀ ਇੱਕ ਗੱਲ ਯਾਦ ਰੱਖਿਓ, ਜਿੰਨੇ ਵੀ ਤੁਸੀਂ ਪਰਫੋਰਮਾ ਲਗਾ ਰਹੇ ਹੋ, ਜੋ ਵੀ ਤੁਸੀਂ ਫਾਰਮ ਲਗਾ ਰਹੇ ਹੋ, ਸਰਟੀਫਿਕੇਟ ਲਗਾ ਰਹੇ ਹੋ, ਸਾਰਿਆਂ ਦੇ ਨੀਚੇ ਤੁਹਾਡੇ ਸਾਈਨ ਹੋਣੇ ਚਾਹੀਦੇ ਨੇ, ਯਾਨੀ ਕਿ ਸੈਲਫ ਅਟੈਸਟਡ ਹੋਣਾ ਚਾਹੀਦਾ ਹੈ। ਕਲੀਅਰ ਹੈ? ਤਾਂ 10th, ਉਸ ਤੋਂ ਬਾਅਦ ਫਿਰ ਆਪਣਾ ਪਲੱਸ 2, ਇਹਨਾਂ ਦੋਹਾਂ ਦੇ ਜਿਹੜੇ ਸਰਟੀਫਿਕੇਟ ਨੇ ਤੁਸੀਂ ਨਾਲ ਜਿਹੜੇ ਨੇ ਅਟੈਚ ਕਰ ਦੇਣੇ, ਠੀਕ ਹੈ। ਤਾਂ ਯਾਨੀ ਸਭ ਤੋਂ ਪਹਿਲਾਂ ਮੈਂ ਕੀ ਦੱਸਿਆ? ਫਾਈਲ ਕਵਰ ਬਾਹਰ, ਫਿਰ ਪੜਤਾਲ ਫਾਰਮ, then ਵਿੱਦਿਅਕ ਯੋਗਤਾ ਦਾ, ਫਿਰ ਆਪਣਾ ਰਜਿਸਟ੍ਰੇਸ਼ਨ ਫਾਰਮ ਹੋ ਗਿਆ, ਠੀਕ ਹੈ, ਫਿਰ 10th ਦਾ, ਪਲੱਸ 2 ਦਾ। ਉਸ ਤੋਂ ਬਾਅਦ ਆਪਾਂ ਨੇ ਲਗਾਉਣੇ ਨੇ ਜੀ ETT ਦੇ ਸਰਟੀਫਿਕੇਟ। ਇੱਥੇ ਇੱਕ ਗੱਲ ਧਿਆਨ ਦੇਣੀ ਯੋਗ ਹੈ, ਦੇਖੋ ਕਈ ਜਿਹੜੀ ਆ ਸੰਸਥਾਵਾਂ ਨੇ ਉਹ 2 ਸਾਲ ਦਾ ਇਕੱਠਾ ਹੀ ਸਰਟੀਫਿਕੇਟ ਦੇ ਦਿੰਦੀਆਂ ਨੇ, ਹੈ ਨਾ, ਮਾਨਤਾ ਤਾਂ ਉਹ ਵੀ ਪ੍ਰਾਪਤ ਹੁੰਦੀਆਂ ਨੇ, ਯਾਨੀ 2 ਸਾਲ ਦਾ ਕੋਰਸ ਹੈ ਜਿਹੜਾ ਉਹਦਾ ਇੱਕ ਸਰਟੀਫਿਕੇਟ ਹੀ ਦੇ ਦਿੰਦੇ ਨੇ। ਕਈ ਸੰਸਥਾਵਾਂ ਕੀ ਹੁੰਦੀਆਂ ਨੇ, ਫਸਟ ਈਅਰ ਦਾ ਅਲੱਗ ਦਿੰਦੇ ਨੇ, ਸੈਕਿੰਡ ਈਅਰ ਦਾ ਅਲੱਗ ਦਿੰਦੇ ਨੇ ਅਤੇ ਡਿਗਰੀ ਉਹਨਾਂ ਦੀ ਅਲੱਗ ਹੁੰਦੀ ਹੈ। ਤਾਂ ਜੋ ਵੀ ਤੁਹਾਡੇ ਕੋਲ ਡਾਕੂਮੈਂਟ ਹੈਗਾ ਹੈ ਤੁਹਾਡੀ ਕੁਆਲੀਫਿਕੇਸ਼ਨ ਨੂੰ ਲੈ ਕੇ ETT ਦੀ ਨੂੰ, ਚਾਹੇ ਉਹ 2 ਸਾਲਾਂ ਦੇ ਸਰਟੀਫਿਕੇਟ ਨੇ, ਚਾਹੇ 1 ਸਾਲ ਦਾ ਇਕੱਠਾ ਹੋਵੇ ਤੁਹਾਡੇ ਕੋਲ, ਠੀਕ ਹੈ, ਯਾਨੀ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ 2 ਸਾਲ ਦਾ ਉਹ ਇੱਕੇ ਸਰਟੀਫਿਕੇਟ ਦੇ ਦਿੰਦੇ ਨੇ, ਤਾਂ ਉਹਦੇ ਨਾਲ ਵੀ ਕੰਮ ਚੱਲ ਜੂਗਾ। ਜੇ ਡਿਗਰੀ ਹੈਗੀ ਤਾਂ ਵੀ ਤੁਸੀਂ ਲਗਾ ਦੇਣੀ ਹੈ, ਠੀਕ ਹੈ। ਯਾਨੀ ਤੁਹਾਡਾ ETT ਦਾ ਸਰਟੀਫਿਕੇਟ ਤੁਸੀਂ ਨਾਲ ਅਟੈਚ ਕਰਨਾ ਹੈ। Then ਉਸ ਤੋਂ ਬਾਅਦ ਕੀ ਲਗਾਉਣਾ ਹੈ ਜੀ ਆਪਾਂ ਨੇ? ਆਪਾਂ ਨੇ ਲਗਾਉਣਾ ਟੈਟ ਦਾ ਸਰਟੀਫਿਕੇਟ। ਜਿਹੜਾ ਵੀ ਤੁਹਾਡਾ PSTET ਦਾ ਸਰਟੀਫਿਕੇਟ ਹੈ, ਉਹਦੇ ਨਾਲ ਤੁਸੀਂ ਜਿਹੜਾ ਅਟੈਚ ਕਰ ਦੇਣਾ ਹੈ, ਠੀਕ ਹੈ। ਹੁਣ ਦੇਖੋ ਕਈਆਂ ਦੇ ਐਂ ਤਾਂ ਹੈ ਨਹੀਂ ਵੀ ਇੱਕ, ਕਈਆਂ ਦਾ ਕੀ ਹੁੰਦਾ, ਸਿਰਫ ਇੱਕ ਵਾਰੀ ਟੈਟ ਕਲੀਅਰ ਹੁੰਦਾ ਹੈ ਤਾਂ ਉਹਦਾ ਵੈਲਿਡ ਹੁੰਦਾ ਹੈ, ਹੈ ਨਾ। ਕਈਆਂ ਨੇ ਦੋ ਦੋ ਵਾਰ, ਤਿੰਨ ਤਿੰਨ ਵਾਰ ਕਲੀਅਰ ਕੀਤੇ ਹੁੰਦੇ ਨੇ, ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਕਨਫਿਊਜ਼ ਹੁੰਦੇ ਨੇ ਕਿ ਅਸੀਂ ਕਿਹੜਾ ਟੈਟ ਲਗਾਈਏ। ਤਾਂ ਦੇਖੋ ਤੁਸੀਂ ਜਿੰਨੇ ਵੀ ਤੁਹਾਡੇ ਟੈਟ ਕਲੀਅਰ ਨੇ, PSTET ਦੀ ਗੱਲ ਕਰ ਰਹੀ ਹਾਂ ਮੈਂ, ਠੀਕ ਹੈ, ਜਿਹੜੇ ਵੀ ਈਅਰ 'ਚ ਤੁਸੀਂ ਕਲੀਅਰ ਕੀਤਾ ਸੀ ਉਹਦੀ ਫੋਟੋ ਕਾਪੀ ਤੁਸੀਂ ਨਾਲ ਅਟੈਚ ਕਰ ਦੇਣੀ ਹੈ, ਠੀਕ ਹੈ ਜੀ। ਨਾਲ ਤੁਸੀਂ ਆਪਣੀ ਟੈਟ ਦੀ ਜਿਹੜੀ ਫੋਟੋ ਕਾਪੀ ਹੈ ਅਟੈਚ ਕਰ ਦੇਣੀ ਹੈ। ਰਹੀ ਗੱਲ, ਦੇਖੋ ਜਿਹੜੇ ਕੈਂਡੀਡੇਟਸ ਪੁੱਛ ਰਹੇ ਸਨ ਕਿ 2018 ਦਾ ਟੈਟ ਜਿਹੜਾ ਵੈਲਿਡ ਹੋਏਗਾ ਜਾਂ ਨਹੀਂ, ਤਾਂ ਦੇਖੋ ਪਹਿਲੀ ਗੱਲ ਤਾਂ ਵੈਲਿਡ ਹੈ। ਦੂਜੀ ਗੱਲ ਕਈਆਂ ਦਾ ਦੇਖੋ ਇਹ ਵੀ ਬਹੁਤ ਸੁਣਨ 'ਚ ਆਇਆ ਮਸਲਾ ਕਿ ਉਹ ਜਿਹੜਾ ਸਰਟੀਫਿਕੇਟ ਆ ਉਹ ਹਲੇ ਨਹੀਂ ਆਇਆ ਹੈਗਾ, ਨਹੀਂ ਜਾਰੀ ਹੋਇਆ। ਤਾਂ ਜੇਕਰ ਤੁਹਾਡਾ ਟੈਟ ਦਾ ਸਰਟੀਫਿਕੇਟ ਨਹੀਂ ਹੈਗਾ ਜਾਂ ਕੋਈ ਦਿੱਕਤ ਹੈ ਤਾਂ ਤੁਸੀਂ SCERT Mohali ਜਾ ਕੇ ਜਿਹੜਾ ਉਹਨਾਂ ਨਾਲ ਕੰਟੈਕਟ ਕਰਕੇ, ਠੀਕ ਹੈ, ਆਪਣਾ ਜਿਹੜਾ ਸਰਟੀਫਿਕੇਟ ਹੈ ਕਢਵਾ ਸਕਦੇ ਹੋ ਐਪਲੀਕੇਸ਼ਨ ਲਿਖ ਕੇ। ਤਾਂ ਉਹਦੇ ਰਿਲੇਟਡ ਜੇਕਰ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੇ ਲਾਸਟ ਦੇ ਵਿੱਚ ਜਿਹੜਾ ਪ੍ਰੂਫ ਲਗਾਉਣਾ ਹੈ, ਉਹ ਲਗਾਉਣਾ ਹੈ ਜੀ ਆਪਾਂ ਨੇ ID ਦਾ ਪ੍ਰੂਫ। ID ਦਾ ਪ੍ਰੂਫ ਕਿਹੜਾ ਲੱਗੂਗਾ? ਤੁਹਾਡਾ ਆਧਾਰ ਕਾਰਡ, ਠੀਕ ਹੈ। ਜੇਕਰ ਆਧਾਰ, ਵੈਸੇ ਤਾਂ ਦੇਖੋ ਆਧਾਰ ਕਾਰਡ ਸਭ ਦਾ ਹੁੰਦਾ, ਜੇਕਰ ਨਹੀਂ ਹੈਗਾ ਤਾਂ ਵੋਟਰ ਕਾਰਡ ਵੀ ਜਿਹੜਾ ਚੱਲ ਸਕਦਾ ਹੈ, ਠੀਕ ਹੈ। ਤਾਂ ਇਹ ਲਗਾਉਣਾ ਹੈ। ਤਾਂ ਇਹ ਜਿਹੜੇ ਫਾਰਮ ਦੱਸੇ ਨੇ ਇਹ ਸਾਰਿਆਂ ਦੇ ਲਈ ਸੇਮ ਨੇ, ਕੋਈ ਕੈਟੇਗਰੀ ਦਾ ਵਿਤਕਰਾ ਨਹੀਂ ਹੈਗਾ, ਠੀਕ ਹੈ, ਕਿ ਆਹ ਕੈਟੇਗਰੀ ਦਾ ਅਲੱਗ ਹੈ ਜਾਂ ਉਹ ਹੈ, ਇਹ ਸਾਰਿਆਂ ਦੇ ਲਈ ਸੇਮ ਨੇ। ਇਸ ਤੋਂ ਬਿਨਾਂ BC ਦੇ ਲਈ ਇੱਕ ਅਲੱਗ ਪੁਆਇੰਟ ਹੈ, ਜਿਹੜੀ BC category ਹੈ ਉਹਨਾਂ ਨੇ ਆਪਣਾ ਜਿਹੜਾ ਸੈਲਫ ਡਿਕਲੇਰੇਸ਼ਨ ਫੋਰਮ ਹੈ ਉਹ ਨਾਲ ਅਟੈਚ ਕਰਨਾ ਹੈ, ਖਾਸ ਤੌਰ 'ਤੇ only BC category, backward classes ਦੀ ਜਿਹੜੀ ਕੈਟੇਗਰੀ ਹੈ ਉਹਨਾਂ ਨੇ ਅਟੈਚ ਕਰਨਾ ਹੈ, ਠੀਕ ਹੈ। ਤਾਂ ਉਹ ਜਿਹੜਾ ਸੈਲਫ ਡਿਕਲੇਰੇਸ਼ਨ ਫੋਰਮ ਹੈ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿਹੜਾ ਹੈ ਜੀ।
ਤਾਂ ਇਹ ਜਿਹੜਾ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋ, ਇਹ ਉਹਨਾਂ ਨੇ ਭਰਨਾ, ਠੀਕ ਹੈ। ਜਿਹੜੇ BC category ਦੇ ਨੇ, ਠੀਕ ਹੈ, ਉਹਨਾਂ ਵੱਲੋਂ ਇਹ ਸੈਲਫ ਡਿਕਲੇਰੇਸ਼ਨ ਜਿਹੜਾ ਫੋਰਮ ਹੈ ਉਹ ਭਰਿਆ ਜਾਏਗਾ। ਆਪਣੇ ਸਾਈਨ ਵਗੈਰਾ ਪ੍ਰੋਪਰ ਦੇਖ ਕੇ ਸਹੀ ਤਰੀਕੇ ਨਾਲ ਜਿਹੜਾ ਤੁਸੀਂ ਫਿਲਅਪ ਕਰ ਦਿਓ, ਆਪਣੀ ਫੋਟੋ ਅਟੈਚ ਕਰ ਦਿਓ, ਠੀਕ ਹੈ। ਸਾਰੇ ਜਿੰਨੇ ਵੀ ਪਰਫੋਰਮੇ ਤੁਸੀਂ ਲਗਾਓਗੇ, ਜੋ ਜੋ ਸਰਟੀਫਿਕੇਟ ਲਗਾਓਗੇ, ਉਹਨਾਂ ਸਾਰਿਆਂ 'ਤੇ ਤੁਹਾਡੇ ਸਾਈਨ ਜਿਹੜੇ ਨੇ ਉਹ ਜ਼ਰੂਰ ਹੋਣੇ ਚਾਹੀਦੇ ਨੇ, ਨਹੀਂ ਫਿਰ ਉਹਨਾਂ ਨੇ ਤੁਹਾਨੂੰ ਬਾਰ-ਬਾਰ ਕਹਿ ਦੇਣਾ ਜਦੋਂ ਤੁਹਾਡੀ ਫਾਈਲ ਚੈੱਕ ਹੋਊਗੀ ਕਿ ਆਪਣੇ ਸਾਈਨ ਜਿਹੜੇ ਨੇ ਕਰਕੇ ਲੈ ਕੇ ਆਓ, ਫਿਰ ਤੁਹਾਡਾ ਟਾਈਮ ਵੇਸਟ ਹੋਊਗਾ, ਤੁਸੀਂ ਉਲਝੋਗੇ, ਠੀਕ ਹੈ। ਤਾਂ ਇਸ ਕਰਕੇ ਪਹਿਲਾਂ ਹੀ ਆਪਣੀ ਜਿਹੜੀ ਫਾਈਲ ਹੈ ਉਹ ਪ੍ਰੋਪਰ ਤਿਆਰ ਕਰਕੇ ਜਾਇਓ, ਠੀਕ ਹੈ ਜੀ। ਤਾਂ ਇਹ ਕੁਛ ਜਿਹੜੀਆਂ ਇੰਪੋਰਟੈਂਟ ਟਿਪਸ ਸੀਗੀਆਂ, ਮੈਂ ਤੁਹਾਨੂੰ ਦੱਸਤਿਆ ਕਿ ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ। ਇਸ ਤੋਂ ਬਿਨਾਂ ਦੇਖੋ, ਜਦੋਂ ਤੁਸੀਂ ਆਪਣੀ ਫਾਈਲ ਅਟੈਚ ਕਰੋਗੇ, ਸਟਾਰਟਿੰਗ ਦੇ ਵਿੱਚ ਆਪਣੀ ਜਿਹੜੀਆਂ ਤਿੰਨ ਤੋਂ ਚਾਰ ਫੋਟੋਆਂ ਨੇ ਉਹ ਜ਼ਰੂਰ ਸਟੈਪਲੇਜ਼ਰ ਲਗਾ ਕੇ ਜਿਹੜਾ ਉਹਨੂੰ ਅਟੈਚ ਕਰ ਦਿਓ, ਠੀਕ ਹੈ, ਕਿਉਂਕਿ ਉਹਨਾਂ ਨੂੰ ਤਿੰਨ ਤੋਂ ਚਾਰ ਫੋਟੋਆਂ ਜਿਹੜੀਆਂ ਨੇ ਉਹ ਚਾਹੀਦੀਆਂ ਹੁੰਦੀਆਂ ਨੇ ਦਫ਼ਤਰੀ ਕੰਮ ਦੇ ਲਈ, ਠੀਕ ਹੈ। ਜੇ ਤੁਸੀਂ ਨਹੀਂ ਲਗਾਓਗੇ ਤਾਂ ਉਹਨਾਂ ਨੇ ਫਿਰ ਤੁਹਾਨੂੰ ਕਹਿ ਦੇਣਾ ਕਿ ਫੋਟੋਆਂ ਆਪਣੀ ਅਟੈਚ ਕਰਕੇ ਲੈ ਕੇ ਆਓ, ਤਾਂ ਤੁਹਾਡਾ ਹੀ ਟਾਈਮ ਵੇਸਟ ਹੋਏਗਾ। ਤਾਂ ਇਸ ਕਰਕੇ ਤਿੰਨ ਚਾਰ ਫੋਟੋਆਂ ਜਿਹੜੀਆਂ ਨੇ ਆਪਣੀ ਜ਼ਰੂਰ ਅਟੈਚ ਕਰ ਲਓ, ਠੀਕ ਹੈ। ਤਾਂ ਇੱਕ ਵਾਰੀ ਦੁਬਾਰਾ ਰਿਪੀਟ ਕਰ ਰਹੀ ਹਾਂ ਮੈਂ। ਸਭ ਤੋਂ ਪਹਿਲਾਂ ਆਪਾਂ ਨੇ ਬਾਹਰ ਫਾਈਲ ਕਵਰ ਲਗਾਉਣਾ ਹੈ, then ਅੰਦਰ ਪੜਤਾਲ ਫਾਰਮ, ਵਿੱਦਿਅਕ ਯੋਗਤਾ ਦਾ ਫਾਰਮ, ਠੀਕ ਹੈ, ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ। ਇਹ ਸਾਰੇ ਪਰਫੋਰਮਾ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮੈਂ ਦੇ ਦੇਵਾਂਗੀ। ਲਿੰਕ ਜਿਹੜਾ ਟੈਲੀਗ੍ਰਾਮ ਗਰੁੱਪ ਦਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ, ਤੁਸੀਂ ਜਾ ਕੇ ਜਿਹੜਾ ਜੁਆਇਨ ਕਰ ਲੈਣਾ, ਠੀਕ ਹੈ। ਰਜਿਸਟ੍ਰੇਸ਼ਨ ਪ੍ਰਿੰਟ ਹੈ ਜਿਹੜਾ ਉਹ ਲਗਾ ਲਿਓ ਜੀ ਜੇਕਰ ਹੈਗਾ ਹੈ। 10th, plus 2, ETT, TET ਦਾ ਹੋ ਗਿਆ ਅਤੇ ਆਪਣੇ ID proof. ਬਸ ਇਹ ਜੇਕਰ ਤੁਸੀਂ ਫਾਈਲ ਆਪਣੀ ਤਰੀਕੇ ਨਾਲ ਤਿਆਰ ਕਰ ਲਈ, ਬਿਲਕੁਲ ਜਿਹੜਾ ਤੁਹਾਡਾ ਸਹੀ ਤਰੀਕੇ ਨਾਲ ਜਿਹੜੀ ਤੁਹਾਡੀ ਸਕਰੂਟਨੀ ਆ ਉਹ ਹੋ ਜਾਣੀ ਹੈ। ਹੁਣ ਦੇਖੋ, ਬਹੁਤ ਸਾਰੇ ਕੈਂਡੀਡੇਟਸ ਇਹ ਪੁੱਛ ਰਹੇ ਸਨ ਕਿ ਮੈਡਮ, BA ਦੇ ਸਰਟੀਫਿਕੇਟ ਅਸੀਂ ਨਾਲ ਲਗਾਈਏ ਜਾਂ ਨਹੀਂ, ਕਿਉਂਕਿ ਪਹਿਲਾਂ ਜਦੋਂ ਸਕਰੂਟਨੀ ਹੋਈ ਸੀ ਉਸ ਸਮੇਂ ਲੱਗੇ ਸੀ। ਤਾਂ ਦੇਖੋ, ਹੁਣ ਤੁਹਾਨੂੰ ਪਤਾ ਹੈ ਕਿ ਜਿਹੜੀ BEd ਹੈ ਉਹ ਬਾਹਰ ਹੈ ਜੀ, ਠੀਕ ਹੈ, ਅਤੇ ਜਿਹੜੀ ਹਾਇਰ ਆਪਣੀ ਕੁਆਲੀਫਿਕੇਸ਼ਨ ਆ ਉਹਦੇ ਵੀ ਨੰਬਰ ਜਿਹੜੇ ਨੇ ਉਹ ਕੱਟ ਦਿੱਤੇ ਗਏ ਨੇ। ਤਾਂ ਕਰਕੇ ਕੋਈ ਵੀ ਜਿਹੜੇ ਸਰਟੀਫਿਕੇਟ ਆਪਣੀ ਅਨਦਰ ਕੋਈ ਕੁਆਲੀਫਿਕੇਸ਼ਨ ਆ ਉਹਦੇ ਨਹੀਂ ਲੱਗਣੇ ਹੈਗੇ। BEd ਤਾਂ ਬਿਲਕੁਲ ਹੀ ਬਾਹਰ ਹੈ। ਤਾਂ ਇਸ ਕਰਕੇ ਇਸ ਭਰਤੀ ਦੇ ਵਿੱਚ ਸਿਰਫ ਉਸੇ ਨੂੰ ਵਿਚਾਰਿਆ ਜਾਏਗਾ ਜਿਹਦੇ ਕੋਲ ETT ਹੋਏਗੀ, ਠੀਕ ਹੈ। BEd ਵਾਲਾ ਚਾਹੇ ਐਕਸਪੀਰੀਅੰਸ ਵਾਲਾ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਜਾਂ ਫਿਰ ਉਹਦੇ ਕੋਲ NIOS ਜੋ ਵੀ ਹੋਣਗੇ, ਉਹਨਾਂ ਨੂੰ ਜਿਹੜਾ ਇਸ ਭਰਤੀ ਦੇ ਵਿੱਚ ਨਹੀਂ ਵਿਚਾਰਿਆ ਜਾਏਗਾ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਠੀਕ ਹੈ ਜੀ। ਅਤੇ ਇਹਦੀ ਜਿਹੜੀ ਫਸਟ ਲਿਸਟ ਹੈ ਉਹ ਤੁਹਾਨੂੰ 9 ਜੁਲਾਈ ਤੋਂ ਪਹਿਲਾਂ ਪਹਿਲਾਂ ਦੇਖਣ ਨੂੰ ਮਿਲ ਜੇਗੀ। 9 ਜੁਲਾਈ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਤੁਹਾਨੂੰ 9 ਜੁਲਾਈ ਤੋਂ ਪਹਿਲਾਂ ਵੀ, ਯਾਨੀ ਜੂਨ ਦੇ ਐਂਡ ਦੇ ਵਿੱਚ ਹੀ ਤੁਹਾਨੂੰ ਜਿਹੜੀ ਹੈ ਲਿਸਟ ਹੈ ਉਹ ਦੇਖਣ ਨੂੰ ਮਿਲ ਜੇਗੀ। ਜੁਲਾਈ ਦੇ ਫਸਟ ਵੀਕ ਤੱਕ Joining ਦੇਖਣ ਨੂੰ ਮਿਲ ਸਕਦੀ ਹੈ, ਪੂਰੀ ਸੰਭਾਵਨਾ ਹੈ, ਠੀਕ ਹੈ। ਜੁਲਾਈ ਮੰਥ ਦੇ ਵਿੱਚ Joining ਹੋਏਗੀ ਹੀ ਹੋਏਗੀ ਫਸਟ ਲਿਸਟ ਵਾਲਿਆਂ ਦੀ, ਠੀਕ ਹੈ ਜੀ। ਤਾਂ ਹੁਣ ਮੈਂ ਤੁਹਾਨੂੰ ਸਾਰਾ ਦੱਸ ਚੁੱਕੀ ਹਾਂ ਜੀ ਫਾਈਲ ਕਿਵੇਂ ਤਿਆਰ ਕਰਨੀ ਹੈ, ਕਿਸ ਤਰੀਕੇ ਨਾਲ ਕਰਨੀ ਹੈ। ਜੇਕਰ ਫਿਰ ਵੀ ਤੁਹਾਡਾ ਕੋਈ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਇੱਕ ਕੁਐਸਚਨ ਜਿਹੜੇ ਬਹੁਤ ਸਾਰੇ ਕੈਂਡੀਡੇਟਸ ਪੁੱਛਦੇ ਸਨ ਕਿ ਮੈਡਮ, ਜਿਹੜਾ ਕਾਸਟ ਦਾ ਸਰਟੀਫਿਕੇਟ ਹੈ, ਰੈਜ਼ੀਡੈਂਟ ਦਾ ਸਰਟੀਫਿਕੇਟ ਹੈ, ਉਹ ਕਿੰਨੇ ਈਅਰ ਦਾ ਵੈਲਿਡ ਹੈ, ਯਾਨੀ ਕਿੰਨਾ ਕੁ ਪੁਰਾਣਾ ਚੱਲ ਸਕਦਾ ਹੈ ਕਿ ਅਸੀਂ ਨਵਾਂ ਬਣਵਾਈਏ? ਦੇਖੋ, ਤੁਹਾਡੇ ਕੋਲ ਜਿਹੜਾ ਉਹ ਸਰਟੀਫਿਕੇਟ ਚੈੱਕ ਕਰਨਗੇ ਉਹ ਪੁਰਾਣਾ ਹੀ ਚੈੱਕ ਕਰਨਗੇ, ਜਿਹੜਾ ਵੀ ਤੁਹਾਡੇ ਕੋਲ ਸਰਟੀਫਿਕੇਟ ਹੈਗਾ ਏ, ਠੀਕ ਹੈ। ਉਹਦੇ ਵਿੱਚ ਕੋਈ ਦਿੱਕਤ ਤੁਹਾਡੀ ਜਿਹੜੀ ਆ ਉਹ ਨਹੀਂ ਆਉਣ ਵਾਲੀ ਹੈਗੀ, ਜਿਹੜਾ ਵੀ ਸਰਟੀਫਿਕੇਟ ਤੁਹਾਡੇ ਕੋਲ ਹੈਗਾ ਏ। ਇਨ ਕੇਸ ਜੇਕਰ ਤੁਹਾਨੂੰ ਡਾਊਟ ਹੈ ਜਾਂ ਤੁਹਾਡੇ ਮਨ ਨੂੰ ਕਹਿ ਲਓ ਵੀ ਤਸੱਲੀ ਨਹੀਂ ਆ ਰਹੀ ਕਿ ਸਾਨੂੰ ਨਵਾਂ ਨਾ ਬਣਵਾਉਣਾ ਪੈ ਜੇ, ਤਾਂ ਤੁਸੀਂ ਬਣਵਾ ਸਕਦੇ ਹੋ, ਠੀਕ ਹੈ, ਜੇਕਰ ਤੁਹਾਡਾ ਮਨ ਕਰੇ। ਫਿਲਹਾਲ ਜੇਕਰ ਤੁਹਾਡਾ ਪੁਰਾਣਾ ਸਰਟੀਫਿਕੇਟ ਹੈ ਤਾਂ ਉਹ ਚੱਲ ਜੂਗਾ, ਉਹਦੇ ਵਿੱਚ ਕੋਈ ਵੀ ਜਿਹੜੀ ਦਿੱਕਤ ਹੈ ਉਹ ਨਹੀਂ ਆਉਣੀ ਹੈਗੀ, ਠੀਕ ਹੈ। ਬਹੁਤ ਸਾਰੇ ਪੁੱਛਦੇ ਨੇ ਕੈਂਡੀਡੇਟਸ ਕਿ 3 ਸਾਲ ਪੁਰਾਣਾ ਹੈ ਜੀ, ਚੱਲ ਜੂਗਾ ਜਾਂ ਨਹੀਂ ਚੱਲ ਜੂਗਾ? ਬਿਲਕੁਲ ਚੱਲੂਗਾ ਜੀ, ਠੀਕ ਹੈ। ਕੋਈ ਇਹੋ ਜਿਹਾ ਇਸ਼ੂ ਜਿਹੜਾ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਾ ਹੈਗਾ, ਠੀਕ ਹੈ। ਤਾਂ I hope ਤੁਹਾਡੇ ਸਾਰੇ ਜਿਹੜੇ ਡਾਊਟ ਨੇ ਕਲੀਅਰ ਹੋ ਗਏ ਹੋਣੇ। ਪ੍ਰੋਪਰ ਤੁਹਾਡੀ ਸਕਰੂਟਨੀ ਡਾਕੂਮੈਂਟ ਫਾਈਲ ਜਿਹੜੀ ਹੈ, ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਕਿਸ ਤਰੀਕੇ ਨਾਲ ਤੁਸੀਂ ਤਿਆਰ ਕਰਨੀ ਹੈ, ਠੀਕ ਹੈ। ਉੱਥੇ ਜਾਓਗੇ, ਤੁਹਾਨੂੰ ਆਪਣੀ ਜਿਹੜੀ ਹੈ ਕਮੇਟੀ ਨੰਬਰ ਪਤਾ ਲੱਗ ਜੇਗੀ। ਆਪਣੀ ਫਾਈਲ ਜਿਹੜੀ ਹੈ ਪ੍ਰੋਪਰ ਤਿਆਰ ਕਰਕੇ ਲੈ ਕੇ ਜਾਇਓ। ਦੇਖੋ, ਇਹੋ ਜਿਹੀ ਦਿੱਕਤ ਨਹੀਂ ਹੁੰਦੀ ਕਿ ਜੇਕਰ ਮੰਨ ਲਓ ਤੁਹਾਡਾ ਕੋਈ ਇੱਕ ਅੱਧਾ ਪੁਆਇੰਟ ਰਹਿ ਗਿਆ ਤਾਂ ਇਹ ਨਹੀਂ ਹੈਗਾ ਕਿ ਉਹ ਤੁਹਾਨੂੰ ਵਿਦਹੈਲਡ ਕਰ ਦੇਣਗੇ ਜਾਂ ਵਾਪਸ ਭੇਜ ਦੇਣਗੇ। ਨੋ, ਉੱਥੇ ਪੂਰੀ ਟੀਮ ਹੁੰਦੀ ਹੈ ਜੀ, ਠੀਕ ਹੈ, ਕਮੇਟੀ ਹੁੰਦੀ ਹੈ। ਜੇਕਰ ਤੁਹਾਡੀ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਤੁਹਾਨੂੰ ਦੱਸ ਦਿੰਦੇ ਨੇ ਕਿ ਤੁਸੀਂ ਬਾਹਰ ਜਾ ਕੇ ਆਪਣਾ ਇਹ ਫਾਰਮ ਫਿਲਅਪ ਕਰ ਦਿਓ ਜਾਂ ਤੁਹਾਡੀ ਇਹ ਚੀਜ਼ ਗਲਤ ਹੈ ਜਾਂ ਇਹ ਚੀਜ਼ ਸਹੀ ਭਰੋ, ਹੈ ਨਾ। ਤਾਂ ਇਸ ਕਰਕੇ ਬਿਨਾਂ ਕਿਸੇ ਟੈਨਸ਼ਨ ਤੋਂ, ਬਿਨਾਂ ਕਿਸੇ ਦਿੱਕਤ ਤੋਂ ਆਪਦੀ ਜਿਹੜੀ ਸਕਰੂਟਨੀ ਕਰਵਾਉਣੀ ਹੈ। ਪਹਿਲੀ ਗੱਲ ਤਾਂ ਦੇਖੋ, ਸਾਰੇ ਹੀ ਕੈਂਡੀਡੇਟਸ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਸਮੇਂ ਬਾਅਦ ਜਿਹੜੀ 23 ਚੋਣ ਭਰਤੀ ਹੈ ਉਹ ਫਾਈਨਲੀ ਕੰਪਲੀਟ ਹੋਣ ਜਾ ਰਹੀ ਹੈ। 3-4 ਸਾਲ ਹੋ ਗਏ ਇਸ ਭਰਤੀ ਨੂੰ ਬਹੁਤ ਜ਼ਿਆਦਾ ਕੇਸਿਸ ਦੇ ਵਿੱਚ ਰੁਲਦੇ ਹੋਏ, ਹੁਣ ਜਾ ਕੇ ਇਸ ਭਰਤੀ ਨੂੰ ਜਿਹੜਾ ਬੂਰ ਪਿਆ ਹੈ, ਠੀਕ ਹੈ। ਤਾਂ ਇਸ ਕਰਕੇ ਆਪਣੀ ਜਿਹੜੀ ਸਕਰੂਟਨੀ ਹੈ ਵਧੀਆ ਤਰੀਕੇ ਨਾਲ ਕਰਵਾਇਓ। ਮੇਰੇ ਵੱਲੋਂ ਸਾਰੇ ਹੀ ਕੈਂਡੀਡੇਟਸ ਨੂੰ best of luck, best wishes, ਠੀਕ ਹੈ। ਪਰਮਾਤਮਾ ਤੁਹਾਨੂੰ ਜਿਹੜੀ ਹੈ ਖੂਬ ਤਰੱਕੀਆਂ ਬਖਸ਼ੇ, ਸਾਰਿਆਂ ਦੀ ਜਿਹੜੀ ਸਕਰੂਟਨੀ ਹੈ ਉਹ ਸਹੀ ਤਰੀਕੇ ਨਾਲ ਜਿਹੜੀ ਹੈ ਕੰਪਲੀਟ ਹੋ ਜੇ, ਠੀਕ ਹੈ। ਤਾਂ ਇਹ ਹੈਗੀ ਸੀ ਅੱਜ ਦੀ ਅਪਡੇਟ। ਬਾਕੀ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਟੈਲੀਗ੍ਰਾਮ ਗਰੁੱਪ ਨਾਲ ਜਰੂਰ ਜੁੜੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਠੀਕ ਹੈ ਜੀ। ਮੇਰੇ ਨਾਲ ਕੰਟੈਕਟ ਕਰਨ ਦੇ ਲਈ ਤੁਸੀਂ ਇੰਸਟਾਗ੍ਰਾਮ ਤੇ ਵੀ ਜੁੜ ਸਕਦੇ ਹੋ। ਇੰਸਟਾਗ੍ਰਾਮ ਦਾ ਜਿਹੜਾ ਲਿੰਕ ਹੈ ਉਹ ਵੀ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਬਾਕੀ ਜੇਕਰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਆਉਂਦੀ ਹੈ, ਤੁਹਾਨੂੰ ਕੋਈ ਵੀ ਕੁਐਸਚਨ ਡਾਊਟ ਹੋਵੇ, ਤੁਸੀਂ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਆਪਾਂ ਜਿਹੜੀ ਹੈ ਤੁਹਾਡੀ ਦਿੱਕਤ ਦਾ ਜਿਹੜਾ ਹੱਲ ਹੈ ਉਹ ਜ਼ਰੂਰ ਕਰਾਂਗੇ, ਠੀਕ ਹੈ ਜੀ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰ ਦਿਓ ਜੀ, ਜਿਹੜੇ ਜਾਣ ਵਾਲੇ ਨੇ 23 ਚੋਣ ਭਰਤੀ ਦੀ ਸਕਰੂਟਨੀ ਕਰਾਉਣ ਦੇ ਲਈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.